ਆ ਜਾ ਆ ਜਾ ਆ ਜਾ। ਇਹਦਾ ਜੀ ਦੱਸੋ, ਖੜ ਜਾਓ, ਮੈਂ ਫੰਗ ਦਿਖਾਉਣਾ ਇਹਦੇ। ਇਹ ਦੱਸੋ ਬਾਈ ਬਣੇ ਮੁਰਗਾ ਕਿ ਮੁਰਗੀ ਆ? ਚੰਗਾ, ਇਹ ਵਾਲਾ ਸ਼ੱਕ ਪਾਉਂਦਾ ਯਾਰ ਮੈਨੂੰ। ਲੋ ਗਾਇਸ ਯਾਰ, ਆਪਾਂ ਪਾ ਕੇ ਦੇਖਦੇ ਹਾਂ ਇਹਨਾਂ ਨੂੰ, ਖਾਂਦੇ ਆ ਕਿ ਨਹੀਂ ਖਾਂਦੇ। ਲੋ ਜੀ, ਆ ਜਾਓ, ਛਕੋ। ਜੱਟ ਪੂਰਾ ਕਾਇਮ ਹੈ। Hello guys, welcome to back my channel ਜੀ। ਅੱਜ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਅੱਜ ਜੱਟੋ ਟਾਈਮ ਹੋ ਗਿਆ ਜੀ 1 ਵੱਜ ਗਿਆ ਤੇ ਅੱਜ ਆਪਾਂ ਆਪਣੇ ਜਾਨਵਰਾਂ ਨੂੰ ਪਾਉਣ ਲੱਗੇ ਆ ਜੀ, ਪੱਤ ਗੋਭੀ ਪਾਉਣ ਲੱਗੇ ਆ। ਤੇ ਪੱਤ ਗੋਭੀ ਯਾਰ ਬਹੁਤ ਵਧੀਆ ਚੀਜ਼ ਹੈ ਇਹਨਾਂ ਨੂੰ ਪਾਉਣ ਲਈ। ਤੁਹਾਨੂੰ ਅੱਗੇ ਦੱਸਦਾ ਮੈਂ ਕੀ ਕੀ ਇਹਦੇ ਫਾਇਦੇ ਆ। ਤੇ ਚਲੋ ਫਿਰ ਪਹਿਲਾਂ ਆਪਾਂ ਆਪਣੇ ਜਾਨਵਰ ਦੇਖਦੇ ਆ ਯਾਰ। 1 ਵੱਜ ਗਿਆ ਤੇ ਤਾਂ ਸਵੇਰੇ ਆ ਗਿਆ ਸੀ, ਸਵੇਰੇ ਇਹਨਾਂ ਨੂੰ ਫੀਡ ਫੂਡ ਪਾਤੀ ਸੀ ਮੈਂ, ਪੂਰੇ ਵਧੀਆ ਗੇੜੇ ਗੂੜੇ ਕੱਢੇ ਉਹਨਾਂ ਨੇ। ਤੇ ਚਲੋ ਹੁਣ ਆਪਾਂ ਪਹਿਲਾਂ ਪੱਤ ਗੋਭੀ ਪਾਉਣੇ ਉਹਨਾਂ ਦੀ ਡਾਈਟ, ਤੇ ਅੱਗੇ ਤੁਹਾਨੂੰ ਇਹਦੇ ਮੈਂ ਫਾਇਦੇ ਦੱਸ ਦਾਂਗਾ। ਚਲੋ ਫਿਰ ਪਹਿਲਾਂ ਦੇਖੀਏ ਉਹਨਾਂ ਨੂੰ ਜਾ ਕੇ। ਆਹ ਲਓ ਜੀ, ਆ ਬੈਠੇ ਜੀ, ਦੇਖੋ ਕਿਵੇਂ ਖੜ ਗਏ। ਉਹਨਾਂ ਨੂੰ ਆਇਆ ਕਿ ਮੈਂ ਬਾਹਰੇ ਕੱਢੂੰਗਾ ਇਹਨਾਂ ਨੂੰ। ਆਹ ਦੇਖੋ ਸੋਨੂ ਮੋਨੂ ਜੀ ਆਪਣੇ ਸਾਰੇ ਆਹ ਬੈਠੇ ਆ। ਓਏ ਓਏ ਓਏ, ਆਹ ਦੇਖੋ, ਗਰੋਥ ਚੈੱਕ ਕਰੋ ਤੁਸੀਂ ਇੱਕ ਵਾਰ ਆਪਣੇ ਚੂਜ਼ਿਆਂ ਦੀ। ਚਲੋ ਅੰਦਰ ਜਾਓ, ਦੇਖੋ ਗਰੋਥ ਚੈੱਕ ਕਰੋ, ਕਰੋ ਚੈੱਕ ਬਾਬੇ। ਬਹੁਤ ਵਧੀਆ ਹੋ ਗਿਆ ਯਾਰ ਅੱਗੇ ਨਾਲੋਂ। ਆਹ ਸਾਰੇ ਬਾਹਰ ਆ ਰਹੇ ਆ, ਫਿਰ ਲਾਣ ਦੋ। ਚਲੋ ਇਹਨਾਂ ਨੂੰ, ਉਹ ਭੱਜ ਗਏ। ਦੇਖੋ ਉਹ ਕਿਵੇਂ ਕਰਦੇ ਆ। ਬਾਹਰ ਰਹਿ ਕੇ ਤਾਂ ਬਹੁਤ ਜ਼ਿਆਦਾ ਖੁਸ਼ ਆ ਇਹ। ਬਾਹਰ ਰਹਿ ਕੇ ਤਾਂ ਨਾ ਬਾਬੇ ਬਹੁਤ ਜ਼ਿਆਦਾ ਖੁਸ਼ ਆ। ਇਹਨਾਂ ਨੂੰ ਐਂ ਕਹਿੰਦਾ ਬਸ ਹੁਣ ਤਾਂ ਬਾਹਰ ਹੀ ਰੱਖੇ ਇਹ। ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਛੱਡ ਦਿੰਦੇ ਹਾਂ ਤੇ ਇੰਨੇ ਆਪਾਂ ਕੱਟਦੇ ਹਾਂ ਪੱਤ ਗੋਭੀ। ਲੋ ਵੀ ਗਾਇਸ ਯਾਰ, ਹੁਣ ਆਪਾਂ ਪੱਤ ਗੋਭੀ ਜਾਂ ਬਰੀਕ ਬਰੀਕ ਸਾਈਜ਼ 'ਚ ਕੱਟਾਂਗੇ। ਪੱਤ ਗੋਭੀ ਨਾ ਯਾਰ ਐਂ ਹੁੰਦਾ ਗਾ, ਜੇ ਆਪਾਂ ਹਫ਼ਤੇ 'ਚ ਹਨਾ ਇੱਕ ਜਾਂ ਦੋ ਵਾਰ ਆਪਣੇ ਜਾਨਵਰਾਂ ਨੂੰ ਵੀ ਪੱਤ ਗੋਭੀ ਪਾਈਏ, ਇਹਦੇ ਨਾਲ ਇਹਨਾਂ ਦੇ ਪੋਟੇ ਸਾਫ਼ ਹੋ ਜਾਂਦਾ, ਪੇਟ ਸਾਫ਼ ਹੋ ਜਾਂਦਾ ਇਹਨਾਂ ਦਾ ਤੇ ਸਾਰਾ ਅੰਦਰੋਂ ਸਾਫ਼ ਹੋ ਜਾਂਦਾ ਇਹਨਾਂ ਦਾ। ਮੈਂ ਕੋਈ ਵੀ ਗੰਦਗੀ ਗੁੰਦਗੀ ਹੁੰਦੀ ਆ, ਸਾਰੀ ਦੂਰ ਹੋ ਜਾਂਦੀ ਹੈ ਹਰੀ ਚੀਜ਼ ਖਾਣ ਨਾਲ। ਤੇ ਆਪਾਂ ਇਹਨੂੰ ਜਮਾਂ ਬਰੀਕ ਸਾਈਜ਼ ਕੱਟ ਲਾਂਗੇ ਤੇ ਇੱਕ ਅੱਧੀ ਚੀਜ਼ ਆਪਾਂ ਹੋਰ ਪਾਵਾਂਗੇ ਇਹਦੇ ਨਾਲ ਵੀ ਬਾਹਲੀ ਵਧੀਆ ਹੁੰਦੀ ਹੈ। ਦੇਖੋ ਜਮਾਂ ਆਪਾਂ ਇਹਨੂੰ ਬਰੀਕ ਬਰੀਕ ਸਾਈਜ਼ ਕੱਟਾਂਗੇ। ਇਹ ਖਾ ਲੈਣਾ, ਇਹ ਛੋਟੇ ਆ ਨਾ, ਇਹ ਵੱਡਾ ਮੁਰਗਾ ਹੋਵੇ ਜਾਂ ਮੁਰਗੀ ਹੋਵੇ, ਉਹ ਤਾਂ ਹਜੇ ਖਾ ਖੂ ਲੈਂਦਾ ਗਾ, ਤੇ ਹਲੇ ਇਹ ਛੋਟੇ ਨਾ, ਆਪਾਂ ਜਮਾਂ ਬਰੀਕ ਸਾਈਜ਼ 'ਚ ਕੱਟਾਂਗੇ। ਇੱਕ ਬਾਈ ਕਮੈਂਟ ਕਰਦੇ ਹੁੰਦੇ ਯਾਰ ਕਿ ਬਈ ਅਸੀਲ ਲਿਆ, ਅਸੀਲ ਲਿਆ। ਬਈ ਯਾਰ ਕੁਛ ਕੁ ਦਿਨ ਖੜ੍ਹ ਜਾਓ ਯਾਰ, ਆਪਾਂ ਲਿਆਵਾਂਗੇ, ਕਿਹਾ ਹੋਇਆ ਹੈਗਾ ਮਿੱਤਰ ਨੂੰ, ਤੇ ਕੁਛ ਕੁ ਦਿਨ ਖੜ੍ਹ ਜਾਓ ਬਸ, ਛੇਤੀ ਤੁਹਾਨੂੰ ਸਰਪ੍ਰਾਈਜ਼ ਮਿਲੂਗਾ। ਤੇ ਹੋਰ ਬਾਈਆਂ ਦੇ ਬਹੁਤ ਸਾਰੇ ਕਮੈਂਟ ਆਉਂਦੇ ਹੁੰਦੇ ਆ ਕਿਵੇਂ ਕਿੱਥੋਂ ਵੀਰੇ ਆਪਣਾ ਯਾਰ ਪਿੰਡ ਢਿੱਲਵਾਂ ਗਾ, ਬਰਨਾਲਾ ਜ਼ਿਲ੍ਹਾ। ਤੇ ਆ ਸਕਦੇ ਹੋ ਯਾਰ ਜੇ ਮਿਲਣਾ ਮੁਲਣਾ ਹੋਵੇ, ਕੋਈ ਗੱਲ ਨਹੀਂ। ਪੁੱਛਦੇ ਹੁੰਦੇ ਆ ਬਾਈ, ਬਹੁਤ ਕਮੈਂਟ ਆਉਂਦੇ ਬਾਈ ਯਾਰ ਕਿੱਥੋਂ ਤੁਸੀਂ, ਕਿਹੜਾ ਪਿੰਡ ਆ ਤੁਹਾਡਾ? ਢਿੱਲਵਾਂ ਬਾਬੇ ਆਪਣਾ ਪਿੰਡ, ਢਿੱਲਵਾਂ ਮੌੜ।
ਧੰਨਵਾਦ ਯਾਰ ਤੁਹਾਡਾ ਸਾਰਿਆਂ ਦਾ, ਤੁਸੀਂ ਇੰਨੀ ਜ਼ਿਆਦਾ ਸਪੋਰਟ ਕਰਦੇ ਹੋ ਹਨਾ, ਇੰਨਾ ਪਿਆਰ ਦੇ ਰਹੇ ਹੋ ਆਪਣੇ ਹੋਣ ਵਾਲੇ ਵਲੋਗਾਂ ਨੂੰ, ਤੇ ਬਹੁਤ ਬਹੁਤ ਜ਼ਿਆਦਾ ਤੁਹਾਡਾ thank you. ਤੇ ਐਂ ਬਸ ਆਪਦੇ ਭਰਾ ਦੀ ਸਪੋਰਟ ਕਰ ਦਿਓ। ਤੇ ਇੱਕ ਯਾਰ ਆਪਾਂ ਇੰਸਟਾਗ੍ਰਾਮ ਤੇ ਪੇਜ ਬਣਾਵਾਂਗੇ ਹੁਣ ਨਵਾਂ, ਤੇ ਤੁਹਾਨੂੰ ਮੈਂ ਲਿੰਕ ਦੇ ਦੂੰਗਾ ਉਹਦਾ ਪੇਜ ਦਾ, ਡਿਸਕ੍ਰਿਪਸ਼ਨ 'ਚ ਜਾ ਕੇ ਜਾਂ ਚੈੱਕ ਕਰ ਸਕਦੇ ਹੋ ਤੁਸੀਂ। ਬਸ ਮੈਂ ਅੱਜ ਜਾਂ ਕੱਲ੍ਹ ਤੱਕ ਉਹਨੂੰ ਬਣਾ ਲੂੰਗਾ ਤੇ ਉਹਦੇ ਅੰਦਰ ਰੀਲਾਂ ਪਾਇਆ ਕਰਾਂਗੇ ਆਪਾਂ ਨੌਲੇਜ ਵਾਲੀਆਂ ਛੋਟੀਆਂ ਰੀਲਾਂ, ਜਿੰਨਾ ਵੀ ਕੋਈ ਮੁਰਗਿਆਂ ਮੁਰਗਿਆਂ ਹੈ ਨਾ ਕੋਈ ਬਿਮਾਰੀ ਜਾਂ ਕੋਈ ਚੀਜ਼ ਪੁੱਛਣੀ ਹੋਵੇ ਤਾਂ ਜਾ ਕੇ ਉੱਥੇ ਪੁੱਛ ਸਕਦੇ ਹੋ। ਯਾਰ YouTube 'ਤੇ ਨਾ ਦੱਸਣਾ ਮਤਲਬ ਕਮੈਂਟਾਂ ਦਾ ਉਹ ਕਰਨਾ ਬੜਾ ਔਖਾ ਗਾ, ਤੇ ਤੁਸੀਂ ਇੰਸਟਾ ਦੇ DM 'ਚ ਜਾ ਕੇ ਤੁਸੀਂ ਕਰ ਸਕਦੇ ਹੋ ਰੀਲ ਦੇ ਅੰਦਰ, ਤੇ ਕਮੈਂਟ ਜਿਹੜਾ ਵੀ ਕੋਈ ਪੁੱਛਣਾ ਹੋਵੇ ਯਾਰ ਪੁੱਛ ਸਕਦੇ ਹੋ, ਕੋਈ ਗੱਲ ਨਹੀਂ, ਫੋਨ ਫਾਨ ਲਾ ਲਿਆ ਕਰੋ, ਪੁੱਛ ਸਕਦੇ ਹੋ। ਇੱਕ ਤਾਂ ਯਾਰ ਬੰਦਾ ਬਈ ਯਾਰ ਐਂ ਹੁੰਦਾ ਹੈ ਨਾ ਇਕੱਲਾ ਮਤਲਬ ਕਿ ਦੱਸੀ ਜਾਂਦਾ ਹੁੰਦਾ ਗਾ ਫੋਟੋਆਂ ਰਾਹੀਂ, ਆਪਾਂ ਤਾਂ ਤੁਹਾਡੇ ਸਾਹਮਣੇ ਦੇਖੋ ਚੀਜ਼ ਪਾਵਾਂਗੇ ਤੇ ਇਹਦਾ ਤੁਹਾਨੂੰ ਰਿਜ਼ਲਟ ਵੀ ਦਿਖਾਵਾਂਗੇ। ਰਿਜ਼ਲਟ ਤਾਂ ਯਾਰ ਤੁਹਾਡੇ ਸਾਹਮਣੇ ਹੀ ਆ, ਦੇਖੋ ਆਪਾਂ ਛੋਟੇ ਛੋਟੇ ਲੈ ਕੇ ਆਏ ਸੀ, ਕਿੰਨੇ ਵਧੀਆ ਹੁਣ ਹੋਏ ਪਏ ਆ। ਲੋਕ ਯਾਰ ਆਪਣੇ ਹੁਣ ਜਮਾਂ ਪੱਤ ਗੋਭੀ ਜਮਾਂ ਬਰੀਕ ਬਰੀਕ ਕੱਟ ਲਈ ਆ ਤੇ ਇਹਨੂੰ ਆਰਾਮ ਨਾਲ ਖਾ ਲੈਣਗੇ। ਤੇ ਆਪਾਂ ਜਮਾਂ ਹੁਣ ਬਰੀਕ ਬਰੀਕ ਕੱਟ ਲਈ ਆ ਹੁਣ ਇਹਨੂੰ, ਤੇ ਹੁਣ ਆਪਾਂ ਪਾ ਕੇ ਦੇਖਦੇ ਹਾਂ। ਇੱਕ ਅੱਧੀ ਚੀਜ਼ ਬਸ ਹੋਰ ਕੱਟ ਦਾਂਗੇ। ਇੱਕ ਆਪਾਂ ਯਾਰ ਟਮਾਟਰ ਜ਼ਰੂਰ ਪਾਇਆ ਕਰੋ ਇਹਨਾਂ ਨੂੰ ਹਫ਼ਤੇ 'ਚ ਇੱਕ ਵਾਰ ਜਾਂ ਦੋ ਵਾਰ। ਟਮਾਟਰ ਤਾਂ ਬਹੁਤ ਵਧੀਆ ਚੀਜ਼ ਹੈ ਯਾਰ, ਹੈਲਦੀ ਚੀਜ਼ ਹੈ, ਟਮਾਟਰ ਤੁਸੀਂ ਪਾਇਆ ਕਰੋ। ਇਹ ਵੀ ਆਪਾਂ ਜਮਾਂ ਬਰੀਕ ਬਰੀਕ ਹੀ ਕੱਟਾਂਗੇ, ਜਮਾਂ ਬਰੀਕ ਬਰੀਕ ਕੱਟ ਲੈਣਾ ਟਮਾਟਰ ਵੀ। ਲੋ ਜੀ ਬਾਬਿਓ, ਜਮਾਂ ਆਪਾਂ ਬਰੀਕ ਬਰੀਕ ਕੱਟ ਲਿਆ ਸਾਰਾ ਕੁਝ, ਦੇਖ ਸਕਦੇ ਹੋ ਤੁਸੀਂ, ਪੱਤ ਗੋਭੀ ਹੋ ਗਏ, ਟਮਾਟਰ ਹੋ ਗਏ, ਦੇਖੋ ਜਮਾਂ ਆਪਾਂ ਬਰੀਕ ਬਰੀਕ ਕੱਟ ਲਿਆ ਇਹ। ਤੇ ਹੁਣ ਆਪਾਂ ਇਹਨਾਂ ਨੂੰ ਪਾ ਕੇ ਦੇਖਦੇ ਹਾਂ ਯਾਰ, ਕੀ ਪਤਾ ਖਾਣਗੇ ਹਜੇ ਨਾ। ਲੋ ਗਾਇਸ ਯਾਰ ਆਪਾਂ ਪਾ ਕੇ ਦੇਖਦੇ ਹਾਂ ਇਹਨਾਂ ਨੂੰ, ਖਾਂਦੇ ਆ ਕਿ ਨਹੀਂ ਖਾਂਦੇ। ਲੋ ਜੀ ਆ ਜਾਓ ਛਕੋ, ਦੇਖੀਏ ਦੇਖੀਏ, ਆ ਗਏ ਆ ਗਏ, ਉਹ ਕੇਰਾਂ ਤਾਂ ਆ ਗਏ ਹੈਂ। ਇੱਥੇ ਦੇਖੋ ਆਹ ਖੇਡੀ ਜਾਂਦੇ ਲੈ ਇਹਨੇ ਤੂੜੀ 'ਚ, ਕਿਵੇਂ ਰੇਤਾ ਉੱਤੇ ਪਾਈ ਬੈਠੋ, ਦੇਖੋ ਕਿਵੇਂ ਪਾਈ ਬੈਠਾ ਲੈ ਉੱਪਰ। ਖਾਓ ਜੀ ਖਾਓ ਜੀ ਖਾਓ ਜੀ, ਆ ਲਾਗੇ ਖਾਣ ਹੈ ਦੇ ਦੇ ਲਾਗੇ ਹੁਣ ਤਾਂ ਸਾਰੇ। ਬਈ ਯਾਰ ਮੈਂ ਤਾਂ ਬਾਹਲਾ ਚੱਕਰ ਸੀ ਯਾਰ, ਕਿਤੇ ਖਾਂਦੇ ਨਹੀਂ ਹੈਗੇ, ਪਰ ਲੱਗ ਗਏ ਯਾਰ, ਸ਼ੁਕਰ ਹੈ। ਦੇਖੋ ਹੁਣ ਤਾਂ ਸਾਰੇ ਆ ਗਏ, ਲੱਗ ਗਏ ਹੁਣ ਤਾਂ ਖਾਣ। ਦੇਖੋ ਸਾਰੇ, ਮੈਨੂੰ ਤਾਂ ਐ ਸੀ ਅਜੇ ਕਿਹੜਾ ਖਾਣ ਹੋਣਗੇ ਇਹ, ਚਲੋ ਤਾਂ ਵਧੀਆ ਲੱਗ ਗਏ। ਉਹ ਵੀ ਖਾਣੀ ਵੀ ਚਾਹੀਦੀ ਯਾਰ, ਕੋਈ ਵਧੀਆ ਚੀਜ਼ ਆ ਯਾਰ, ਇਹਦੇ ਨਾਲ ਨਾ ਇਹਨਾਂ ਦੇ ਪੋਟੇ ਸਾਫ਼ ਹੋ ਜਾਣਗੇ ਪੂਰੇ, ਪਰ ਪੇਟ ਪੂਰਾ ਸਾਫ਼ ਹੋ ਜੂ ਇਹਨਾਂ ਦਾ ਇਹ ਚੀਜ਼ਾਂ ਖਾਣ ਨਾਲ। ਗਰਮੀ ਹੈ ਮੌਸਮ ਹੈਗਾ ਯਾਰ ਬਾਈ, ਤੇ ਪਾਣੀ ਪੂਣੀ ਉਹਦਾ ਛਿੜਕ ਦਿਆ ਕਰੋ ਥੱਲੇ ਹਨਾ ਜਾਨਵਰਾਂ ਦਾ, ਤੇ ਪਾਣੀ ਪੂਣੀ ਦੀ ਪੂਰੀ ਗੌਰ ਰੱਖਿਆ ਕਰੋ ਯਾਰ ਸਾਰੇ ਜਾਣੇ ਜਿਹੜੇ ਵੀ ਰੱਖ ਰਿਹਾ ਜਾਨਵਰ। ਯਾਰ ਆਪਣੇ ਚੂਚੇ ਦੀ ਗਰੋਥ ਦੀ ਫਾਸਟ ਮੂਵਮੈਂਟ ਬਹੁਤ ਫਾਸਟ ਹੋ ਗਈ ਨਾ। ਦੇਖੋ ਤਾਂ ਉਹ ਖਾਂਦੇ ਆ, ਦੇਖੋ ਵਿੱਚ ਆ, ਦੇਖੋ ਕਿੱਥੇ ਚੜ ਗਿਆ ਲੈ ਯਾਰ, ਉਹ ਕਿੱਧਰ ਬੈਠ ਗਿਆ, ਇਹਦੇ ਉੱਪਰ ਹੀ ਬਹਿ ਗਿਆ ਦੇਖੀ।
ਬੜੀ ਸ਼ਿਕਾਰੀ ਆ। ਆਪਾਂ ਹੋਰ ਲੈ ਆਵਾਂਗੇ ਆ ਰਹੀ ਯਾਰ ਜੀ, ਹਨਾ। ਇਹ ਊਂ ਕੱਦ ਕੁੱਦ ਦੇ ਛੋਟੇ ਹੀ ਹੁੰਦੇ ਆ। ਉਹ ਤਾਂ ਉਹ ਵਾਲਾ ਤਾਂ ਰਲ ਗਿਆ ਨਾਲ ਇਹਨਾਂ ਦੇ, ਉਹ ਵੀ ਥੋੜਾ ਉਹ ਵੀ ਰਲ ਹੀ ਗਿਆ, ਸਾਰੇ ਇੱਕੋ ਜਿਹੇ ਹੋ ਗਏ। ਬੱਚ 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 ਉੱਚੀ ਹੈ ਬੱਚ, ਉਹ ਭੱਜ ਗਈ। ਬੱਚ ਬੱਚ ਦੇਖੋ ਕਿੰਨੇ ਵਧੀਆ ਹੋ ਗਏ। ਅੱਖਾਂ ਉੱਖਾਂ ਚੈੱਕ ਕਰੋ ਯਾਰ ਇਹਨਾਂ ਦੀਆਂ। ਯਾਰ ਐਂ ਦੱਸੋ ਬਈ ਯਾਰ ਸਾਰਿਆਂ, ਠੀਕ ਹੈ, ਕਮੈਂਟ ਕਰਕੇ, ਆਹਾ ਮੁਰਗਾ ਕਿ ਮੁਰਗੀ ਆ? ਖੜ ਜਾਓ ਹੁਣ ਬੱਚ। ਆਹ ਦੱਸਿਓ ਬਾਬਿਓ, ਮੁਰਗਾ ਕਿ ਮੁਰਗੀ ਆ ਇਹ? ਆ ਦੇਖੋ, ਕਮੈਂਟ 'ਚ ਜ਼ਰੂਰ ਦੱਸਿਓ ਮੁਰਗਾ ਕਿ ਮੁਰਗੀ ਆ। ਕਰੋ ਚੈੱਕ, ਕਲਰ ਬਹੁਤ ਸੋਹਣਾ ਯਾਰ ਇਹਨਾਂ ਦਾ। ਤੇ ਯਾਰ ਇੱਕ ਮੈਨੂੰ ਸ਼ੱਕ ਆ, ਆਹ ਵਾਲਾ ਮੁਰਗਾ ਕਿ ਮੁਰਗੀ ਆ, ਇਹ ਵੀ ਦੱਸਿਓ ਚੰਗਾ। ਖੜ ਜਾਓ ਇੱਕ ਮਿੰਟ, ਫੜਦਾ ਉਹਨੂੰ ਮੈਂ। ਆ ਜਾ ਆ ਜਾ ਆ ਜਾ। ਇਹਦਾ ਜੀ ਦੱਸਿਓ, ਖੜ ਜਾਓ, ਮੈਂ ਫੰਗ ਦਿਖਾਉਣਾ ਇਹਦੇ। ਇਹ ਦੱਸਿਓ ਬਾਈ ਬਣੇ ਮੁਰਗਾ ਕਿ ਮੁਰਗੀ ਆ ਚੰਗਾ। ਇਹ ਵਾਲਾ ਸ਼ੱਕ ਪਾਉਂਦਾ ਯਾਰ ਮੈਨੂੰ। ਆਹ ਲੋ ਬਾਈ ਯਾਰ, ਦੇਖਿਓ ਮਾੜਾ ਜਿਹਾ, ਇਹ ਮੁਰਗਾ ਕਿ ਮੁਰਗੀ ਆ? ਮੇਰੇ ਹਿਸਾਬ ਨਾਲ ਮੁਰਗੀ ਆ ਯਾਰ ਇਹ। ਤੁਸੀਂ ਦੱਸਿਓ। ਆ ਮੈਂ ਕਲੰਗੀ ਜੀ ਕਰਕੇ ਉਹ ਕਰ ਗਿਆ, ਭੁਲੇਖਾ ਜਿਹਾ ਖਾ ਰਿਹਾ। ਆਹ ਦੱਸਿਓ ਚੰਗਾ ਸਾਰੇ ਜਾਣੇ, ਕੀ ਇਹ ਚੀਜ਼ ਹੈ ਇਹ। ਇਹਦਾ ਕਰ ਗਏ ਬਾਬੇ ਨਵੇੜਾ ਦਾ ਤਾਂ ਇਹ ਕਰ ਗਏ ਆ, 10 ਮਿੰਟਾਂ ਨੂੰ ਗਿਆ ਲੈ। ਉਹਦਾ ਚੰਗੀ ਗੱਲ ਹੈ ਯਾਰ ਇਹ। ਇੱਕ ਯਾਰ ਬਾਈ ਯਾਰ ਆਪਾਂ ਨਾ ਅਸੀਲ ਮੁਰਗਾ ਪੁੱਛਿਆ ਗਾ, ਚੂਜ਼ੇ ਪੁੱਛਿਆ ਤੇ ਉਹ 2500 ਦੇ ਕਹਿ ਰਿਹਾ ਤਿੰਨ। ਤੇ ਇਹ ਤੁਹਾਨੂੰ ਠੀਕ ਲੱਗ ਰਿਹਾ ਯਾਰ ਲੈਣਾ? ਇਹ ਦੱਸਿਓ ਚੰਗਾ। ਤਿੰਨ ਕਹਿ ਰਹੇ ਹੋ, ਕਹਿੰਦੇ 2500 ਦੇ ਆ ਵੀਰੇ ਤਿੰਨ। ਤੇ ਆਪਾਂ ਲੈ ਲਈਏ ਕਿ ਨਾ ਲਈਏ ਯਾਰ, ਇਹ ਦੱਸਿਓ। ਇੱਕ ਯਾਰ ਜਿਹੜੇ ਬੰਦੇ ਆਪਣੇ ਚੈਨਲ ਨਾਲ ਜੁੜ ਰਹੇ ਆ ਬਾਈ ਬਣੇ, ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ, ਕਮੈਂਟ ਕਰ ਦਿਆ ਕਰੋ ਜੇ ਮੇਰੇ ਵੀਰ ਨੂੰ ਕੁਝ ਪੁੱਛਣਾ ਹੋਵੇ, ਠੀਕ ਹੈ, ਪੁੱਛ ਸਕਦਾ ਯਾਰ। ਵੈਸੇ ਤਾਂ ਆਪਾਂ ਹੁਣ ਇੰਸਟਾਗ੍ਰਾਮ ਤੇ ਆਪਣਾ ਨਿਊ ਪੇਜ ਬਣਾਵਾਂਗੇ ਤੇ ਉੱਥੇ ਜਾ ਕੇ DM ਕਰ ਦਿਆ ਕਰੋ ਜਾ ਕੇ ਕਮੈਂਟ ਬਾਕਸ 'ਚ, ਤੇ ਆਪਾਂ ਹਰੇਕ ਚੀਜ਼ ਦਾ ਤੁਹਾਡਾ ਆਨਸਰ ਦਿਆ ਕਰਾਂਗੇ। ਪੁੱਛਿਆ ਕਰੋ ਕੁਛ ਨਾ ਕੁਛ। ਤੇ ਚੰਗਾ ਜੀ, ਜੇਕਰ ਆਪਣੇ ਚੈਨਲ ਤੇ ਨਵੇਂ ਬਾਬੇ, ਦੱਬ ਕੇ ਸਬਸਕ੍ਰਾਈਬ ਕਰ ਦਿਆ ਕਰੋ ਆਪਣੇ ਚੈਨਲ ਨੂੰ। ਚੰਗਾ ਜੀ, ਮਿਲਦੇ ਹੁਣ ਆਪਾਂ ਅਗਲੇ ਵਲੌਗ ਦੇ ਅੰਦਰ। ਬਾਏ, ਸਤਿ ਸ਼੍ਰੀ ਅਕਾਲ।